ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ ਸਾਢੇ ਅੱਠ ਵੱਜ ਚੁੱਕੇ ਨੇ, ਪੱਚੀ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਬੀਤ ਚੁੱਕਿਆ ਗਾ। ਪੰਜਾਬ ਦੇ ਸਿਰ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਅਗਲੇ ਛੱਤੀ ਘੰਟੇ ਦੇ ਦੌਰਾਨ, ਖਾਸ ਤੌਰ ਤੇ ਰਾਵੀ, ਬਿਆਸ ਤੇ ਸਤਲੁਜ ਦੇ ਕਿਨਾਰੇ। ਸੋ ਉਹਦਾ ਵੀ ਜ਼ਿਕਰ ਕਰਾਂਗੇ। ਉਸ ਤੋਂ ਪਹਿਲਾਂ ਅੱਜ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਕੀ ਕੁਝ ਵਾਪਰਿਆ, ਉਹਦਾ ਪਹਿਲਾਂ ਆਪਾਂ ਕਰ ਲੈਂਦੇ ਗੱਲਬਾਤ, ਬਾਅਦ ਚੋਂ ਮੀਂਹਾਂ ਦੇ ਵੀ ਜ਼ਿਕਰ ਕਰਾਂਗੇ, ਕਿਉਂਕਿ ਲੋ ਪ੍ਰੈਸ਼ਰ ਏਰੀਆ ਲਗਾਤਾਰ ਪ੍ਰਭਾਵਿਤ ਕਰ ਰਿਹਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ, ਤੇ ਹਾਲਾਤ ਕੋਈ ਬਹੁਤੇ ਸੁਖਾਵੇਂ ਨਹੀਂ ਜਾਪਦੇ। ਸਭ ਤੋਂ ਪਹਿਲਾਂ ਭਾਖੜਾ ਡੈਮ ਦੀ ਗੱਲ ਕਰ ਲੈਂਦੇ ਹਾਂ। ਭਾਖੜਾ ਡੈਮ ਜਿਹਦੀ ਰੈੱਡ ਲੈਵਲ ਸੋਲਾਂ ਸੌ ਅੱਸੀ ਫੁੱਟ ਤੱਕ ਆ, ਉਹਦੇ ਵਿੱਚ ਅੱਜ ਆਥਣੇ ਛੇ ਵਜੇ ਪਾਣੀ ਦਾ ਪੱਧਰ ਸੋਲਾਂ ਸੌ ਸੱਤਰ ਫੁੱਟ ਦੇ ਕਰੀਬ ਪਹੁੰਚ ਗਿਆ। ਹੁਣ ਗੱਲ ਕਰ ਰਹੇ ਹਾਂ ਆਪਾਂ ਤਾਂ ਸੋਲਾਂ ਸੌ ਸੱਤਰ ਫੁੱਟ ਹੁਣ ਇਸ ਟਾਈਮ ਹੋ ਗਿਆ ਹੋਣਾਗਾ, ਜਿਹੜਾ ਕਿ ਅੱਜ ਸਵੇਰੇ ਸੋਲਾਂ ਸੌ ਅਠਾਹਠ ਪੁਆਇੰਟ ਸਤਵੰਜਾ ਫੁੱਟ ਸੀ। ਸੋ ਅੱਜ ਦਿਨ ਦਿਨ ਦੇ ਵਿੱਚ ਉਹਦੇ ਵਿੱਚ ਲਗਭਗ ਡੇਢ ਕੁ ਫੁੱਟ ਦਾ ਜਿਹੜਾ ਵਾਧਾ ਹੋਇਆ, ਕਿਉਂਕਿ ਪਿੱਛੋਂ ਭਾਖੜਾ ਦੇ ਵਿੱਚ ਪਾਣੀ ਆ ਰਿਹਾ ਡੈਮ 'ਚ ਇਕਿਆਸੀ ਹਜ਼ਾਰ ਕਿਊਸਕ ਦੇ ਕਰੀਬ ਤੇ ਅੱਗੇ ਛੱਡਿਆ ਜਾ ਰਿਹਾ ਤਰਤਾਲੀ ਹਜ਼ਾਰ ਅੱਠ ਸੌ ਕਿਊਸਕ ਦੇ ਕਰੀਬ। ਉਹ ਤਰਤਾਲੀ ਹਜ਼ਾਰ ਅੱਠ ਸੌ ਦੇ ਵਿੱਚੋਂ ਅੱਧਾ ਜਾ ਰਿਹਾ ਨਹਿਰਾਂ 'ਚ ਤੇ ਅੱਧਾ ਜਾ ਰਿਹਾ ਹਰੀਕੇ ਹੈੱਡ ਤੱਕ। ਪੌਂਗ ਡੈਮ ਜਿਹੜਾ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਪਿਛਲੇ ਦਿਨਾਂ 'ਚ ਬਣਿਆ ਹੋਇਆ, ਜਿਹਦਾ ਰੈੱਡ ਲੈਵਲ ਤੇਰਾਂ ਸੌ ਨੱਬੇ ਫੁੱਟ ਤੱਕ ਆ, ਉਹਦੇ ਵਿੱਚ ਅੱਜ ਸ਼ਾਮ ਨੂੰ ਛੇ ਵਜੇ ਪਾਣੀ ਦਾ ਪੱਧਰ ਤੇਰਾਂ ਸੌ ਛਿਆਸੀ ਫੁੱਟ ਨੂੰ ਪਾਰ ਕਰ ਗਿਆ, ਜਿਹੜਾ ਕਿ ਅੱਜ ਸਵੇਰੇ ਤੇਰਾਂ ਸੌ ਚੁਰਾਸੀ ਪੁਆਇੰਟ ਛਿਆਲੀ ਫੁੱਟ ਤੇ ਸੀਗਾ। ਜਾਣੀ ਅੱਜ ਦਿਨ ਦਿਨ ਦੇ ਵਿੱਚ ਇਹ ਪੌਣੇ ਇੱਕ ਦੋ ਫੁੱਟ ਡੈਮ ਦੇ ਵਿੱਚ ਵਾਧਾ ਹੋ ਗਿਆ। ਕਾਰਨ ਪਿੱਛੋਂ ਜਿਹੜਾ ਪੌਣੇ ਇੱਕ ਦੋ ਲੱਖ ਕਿਊਸਕ ਪਾਣੀ ਇਹਦੇ ਵਿੱਚ ਆ ਰਿਹਾ ਸੀਗਾ ਤੇ ਅੱਗੇ ਜਿਹੜਾ ਛੱਡਿਆ ਜਾ ਰਿਹਾ ਸੀਗਾ ਪਾਣੀ, ਉਹ ਚਾਲੀ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ ਸੀਗਾ, ਕਿਉਂਕਿ ਬੀਤੇ ਕੱਲ ਚੱਕੀ ਖੱਡ ਜਾਂ ਕੁਝ ਹੋਰ ਚੋਅ ਬਾਹਲਾ ਚੜ੍ਹ ਕੇ ਆ ਗਏ ਸੀ ਜਿਹੜੇ ਬਿਆਸ ਦਰਿਆ ਦੇ ਵਿੱਚ ਪੈਂਦੇ ਆ ਪੌਂਗ ਡੈਮ ਤੋਂ ਬਾਅਦ। ਸੋ ਇਸ ਕਰਕੇ ਬਿਆਸ ਦਰਿਆ ਦੇ ਪਾਣੀ ਨੂੰ ਕੰਟਰੋਲ ਕਰਨ ਦੇ ਲਈ ਫਿਰ ਜਿਹੜਾ ਪੌਂਗ ਡੈਮ ਤੋਂ ਪਾਣੀ ਪਿਛਲੇ ਦਿਨਾਂ ਦੇ ਵਿੱਚ ਸੱਤਰ ਹਜ਼ਾਰ ਕਿਊਸਕ ਤੋਂ ਜ਼ਿਆਦਾ ਛੱਡਿਆ ਜਾ ਰਿਹਾ ਸੀ, ਉਹਨੂੰ ਘਟਾ ਕੇ ਚਾਲੀ ਹਜ਼ਾਰ ਕਿਊਸਕ ਕਰ ਲਿਆ ਗਿਆ ਸੀ। ਪਰ ਅੱਜ ਉੱਥੋਂ ਦੇ ਪ੍ਰਸ਼ਾਸਨ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੱਲ ਸਵੇਰੇ ਨੌਂ ਵਜੇ ਤੱਕ ਇਹਨੂੰ ਫੇਰ ਹੌਲੀ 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 ਵਧਾ ਵਧਾ ਕੇ ਵਧਾ ਵਧਾ ਕੇ ਜਿਹੜਾ ਪਚੱਤਰ ਹਜ਼ਾਰ ਕਿਊਸਕ ਤੱਕ ਕਰ ਦਿੱਤਾ ਜਾਊਗਾ, ਜਿਹੜਾ ਪੌਂਗ ਡੈਮ ਤੋਂ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਥੀਨ ਡੈਮ ਜਿਹਦੀ ਕਪੈਸਿਟੀ ਸਤਾਰਾਂ ਸੌ ਬੱਤੀ ਫੁੱਟ ਤੱਕ, ਉਹਦੇ ਵਿੱਚ ਪਾਣੀ ਦਾ ਪੱਧਰ ਅੱਜ ਸਵੇਰੇ, ਸ਼ਾਮ ਨੂੰ ਨਹੀਂ, ਸਵੇਰੇ ਛੇ ਵਜੇ ਸਤਾਰਾਂ ਸੌ ਅਠਾਈ ਪੁਆਇੰਟ ਅਠਾਨਵੇਂ ਫੁੱਟ ਤੱਕ ਪਹੁੰਚ ਗਿਆ ਸੀ, ਜਿਹੜਾ ਕਿ ਬਾਈ ਅਗਸਤ ਨੂੰ ਸਵੇਰੇ ਸਤਾਰਾਂ ਸੌ ਅਠਾਰਾਂ ਫੁੱਟ ਤੇ ਸੀ। ਯਾਨੀ ਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ ਜਿਹੜਾ ਥੀਨ ਡੈਮ ਆ ਉਹ ਦਸ ਫੁੱਟ ਤੋਂ ਜ਼ਿਆਦਾ ਭਰਿਆ, ਜਿਹੜਾ ਕਿ ਰਾਵੀ ਦੇ ਉੱਪਰ ਬਣਿਆ ਹੋਇਆ। ਕਹਿਣ ਤੋਂ ਭਾਵ ਤਿੰਨੇ ਡੈਮ ਹੁਣ ਇਹ ਉੱਪਰ ਨੂੰ ਨੱਕੋ ਨੱਕ ਭਰਦੇ ਜਾ ਰਹੇ ਨੇ। ਜੇਕਰ ਆ ਛੱਤੀ ਘੰਟਿਆਂ ਦੇ ਵਿੱਚ ਸਿਸਟਮ ਇਹਨਾਂ ਚੋਂ ਕਿਸੇ ਇੱਕ ਦੇ ਕੈਚਮੈਂਟ ਏਰੀਆ 'ਚ ਜਾਂ ਕਿਸੇ ਦੋ ਦੇ ਕੈਚਮੈਂਟ ਏਰੀਆ 'ਚ ਜ਼ਿਆਦਾ ਲੱਗ ਗਿਆ, ਤੇ ਇਹਨਾਂ ਦੇ ਵਿੱਚੋਂ ਹੋਰ ਪਾਣੀ ਛੱਡਣ ਦੀ ਨੌਬਤ ਜਿਹੜੀ ਖੜ੍ਹੀ ਹੋ ਸਕਦੀ ਆ। ਸਤਲੁਜ ਤੇ ਬਿਆਸ ਦਾ ਪਾਣੀ ਮਿਲ ਕੇ, ਬਾਕੀ ਖੱਡਾਂ ਦਾ ਪਾਣੀ ਮਿਲ ਕੇ, ਚੋਆਂ ਦਾ ਪਾਣੀ ਮਿਲ ਕੇ ਜਿਹੜਾ ਹਰੀਕੇ ਹੈੱਡ ਤੱਕ ਅੱਜ ਪਾਣੀ ਪਹੁੰਚ ਰਿਹਾ ਉਹ ਦੋ ਲੱਖ ਕਿਊਸਕ ਦੇ ਕਰੀਬ ਹੈ, ਤੇ ਉੱਥੋਂ ਜਿਹੜਾ ਥੱਲੇ ਪਾਣੀ ਛੱਡਿਆ ਜਾ ਰਿਹਾ ਉਹ ਪੌਣੇ ਦੋ ਲੱਖ ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਅੱਗੇ ਹਰੀਕੇ ਹੈੱਡ ਤੋਂ ਸਤਲੁਜ ਦੇ ਵਿੱਚ, ਜਿਹੜਾ ਫਿਰੋਜ਼ਪੁਰ, ਮੋਗਾ ਜਾਂ ਫਾਜ਼ਿਲਕਾ ਜ਼ਿਲ੍ਹੇ ਨੂੰ ਪ੍ਰਭਾਵਿਤ ਕਰਦਾ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿਹੜਾ ਸਤਲੁਜ ਦੇ ਪਾਣੀ ਦਾ ਪੱਧਰ ਵਧਣਾ ਲਗਭਗ ਤੈਅ ਆ, ਅਗਲੇ ਜਿਹੜਾ ਦੋ ਤਿੰਨ ਦਿਨ ਕਾਫੀ ਜ਼ਿਆਦਾ ਵਧਣ ਦੇ ਅਸਾਰ ਨੇ। ਸੋ ਉਸ ਕਰਕੇ ਜੋ ਵੀ ਪ੍ਰਸ਼ਾਸਨ ਵੱਲੋਂ ਹਦਾਇਤਾਂ ਮਿਲ ਰਹੀਆਂ ਨੇ, ਪਬਲਿਕ ਉਹਨਾਂ ਨੂੰ ਜ਼ਰੂਰ ਧਿਆਨ ਨਾਲ ਉਹਨਾਂ ਦਾ ਜਿਹੜੀ ਉਹਨਾਂ ਨੂੰ ਮੰਨੇ। ਰਾਵੀ ਦਰਿਆ ਵੀ ਰਿਸਕ ਤੇ ਰਹੂਗਾ ਅਗਲੇ ਜਿਹੜਾ ਛੱਤੀ ਘੰਟੇ, ਕਾਫੀ ਜ਼ਿਆਦਾ ਰਿਸਕ ਆ। ਰਾਵੀ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆਉਣ ਦੇ ਅਸਾਰ ਹੋਣਗੇ, ਕਿਉਂਕਿ ਜਿਹੜਾ ਪਿੱਛੋਂ ਕਾਫੀ ਜ਼ਿਆਦਾ ਭਾਰੀ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇ। ਬਿਆਸ ਦਰਿਆ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਆਉਣ ਦੇ ਅਸਾਰ ਬਣੇ ਹੋਏ ਨੇ। ਸਤਲੁਜ ਦੇ ਵਿੱਚ ਫਿਲਹਾਲ ਪਾਣੀ ਥੋੜਾ ਛੱਡਿਆ ਜਾ ਰਿਹਾ, ਪਰ ਜੇਕਰ ਸਤਲੁਜ ਕੈਚਮੈਂਟ ਏਰੀਆ ਦੇ ਵਿੱਚ ਅਗਲੇ ਚੌਵੀ ਘੰਟੇ ਦੇ ਵਿੱਚ ਜ਼ਿਆਦਾ ਭਾਰੀ ਮੀਂਹ ਪੈ ਜਾਂਦਾ ਤਾਂ ਇਹਦੇ ਵਿੱਚ ਚੜ੍ਹਨ ਦੇ ਅਸਾਰ ਬਣ ਸਕਦੇ ਆ। ਘੱਗਰ ਬਾਰੇ ਹਾਲ ਫਿਲਹਾਲ ਕੋਈ ਅਲਰਟ ਨਹੀਂ ਹੈਗਾ, ਡਿਪੈਂਡ ਕਰੂਗਾ ਅਗਲੇ ਚੌਵੀ ਘੰਟਿਆਂ ਦੇ ਵਿੱਚ ਘੱਗਰ ਕੈਚਮੈਂਟ ਇਲਾਕੇ ਦੇ ਵਿੱਚ ਮੀਂਹ ਪੈਂਦਾ ਜਾਂ ਜਿਹੜਾ ਨਹੀਂ ਪੈਂਦਾ। ਗੱਲ ਹੁਣ ਮੀਂਹ ਦੀ ਕਰ ਲੈਂਦੇ ਹਾਂ। ਲੋ ਪ੍ਰੈਸ਼ਰ ਏਰੀਆ ਲਗਾਤਾਰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ। ਅੱਜ ਵੀ ਪੰਜਾਬ ਦੇ ਵਿੱਚ ਦਿਨ ਵੇਲੇ ਸੰਗਰੂਰ ਜ਼ਿਲ੍ਹਾ ਤੇ ਬਰਨਾਲਾ ਜ਼ਿਲ੍ਹਾ ਜਾਂ ਕੁਝ ਖੇਤਰਾਂ ਦੇ ਨਾਲ ਲੱਗਦੇ ਜਿੱਥੇ ਜੰਮ ਕੇ ਮੀਂਹ ਵਰਿਆਗਾ, ਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜਿਹੜਾ ਮੀਂਹ ਦਾ ਡਾਟਾ ਉਹ ਲਗਭਗ ਪੌਣੇ ਦੋ ਸੌ ਐਮ ਐਮ ਜਾਂ ਦੋ ਸੌ ਐਮ ਐਮ ਨੂੰ ਪਾਰ ਕਰ ਚੁੱਕਿਆ ਪਿਛਲੇ ਛੱਤੀ ਘੰਟਿਆਂ ਦੇ ਦੌਰਾਨ। ਇਸ ਵੇਲੇ ਜਦੋਂ ਲਾਈਵ ਚੱਲ ਰਿਹਾ ਹੈਗਾ ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਾਂ ਮਾਝੇ ਦੇ ਕੁਝ ਹੋਰ ਖੇਤਰਾਂ ਦੇ ਵਿੱਚ ਤਕੜਾ ਮੀਂਹ ਜਾਰੀ ਆ, ਜਿਹੜਾ ਕਿ ਹੌਲੀ ਹੌਲੀ ਉੱਪਰ ਨੂੰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਜੰਮੂ ਵੱਲ ਨੂੰ ਖਿਸਕੂਗਾ ਰਾਤੋਂ ਰਾਤ। ਤੇ ਜਿੰਨਾ ਬੱਦਲ ਇੱਥੇ ਮੰਡਰਾ ਰਿਹਾ, ਅੱਧੀ ਰਾਤ ਨੂੰ ਹੋਰ ਕਾਫੀ ਖੇਤਰਾਂ ਦੇ ਵਿੱਚ ਮੀਂਹ ਸ਼ੁਰੂ ਹੋਣ ਦੇ ਅਸਾਰ ਬਣਦੇ ਜਾਪ ਰਹੇ ਨੇ। ਕੁੱਲ ਮਿਲਾ ਕੇ ਕਹਾਣੀ ਇਹ ਹੈ ਕਿ ਸਾਢੇ ਅੱਠ ਵਜੇ ਪੱਚੀ ਅਗਸਤ ਦੀ ਸ਼ਾਮ ਨੂੰ ਤੁਸੀਂ ਇਹ ਗੱਲ ਸੁਣ ਰਹੇ ਹੋ, ਸਤਾਈ ਅਗਸਤ ਦੀ ਸਵੇਰ ਤੱਕ ਇਹ ਤਕੜੇ ਮੀਂਹਾਂ ਦਾ ਦੌਰ ਇਸੇ ਤਰ੍ਹਾਂ ਬਣੇ ਰਹਿਣ ਦੇ ਅਸਾਰ ਬਣੇ ਹੋਏ ਨੇ। ਜੰਮੂ ਤੇ ਹਿਮਾਚਲ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਮੀਂਹ ਪੈਣ ਦੇ ਅਸਾਰ ਨੇ ਅਗਲੇ ਚੌਵੀ ਛੱਤੀ ਘੰਟਿਆਂ ਦੇ ਦੌਰਾਨ। ਤੇ ਪੰਜਾਬ ਦਾ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਮਾਝਾ ਖੇਤਰ, ਦੁਆਬਾ ਖੇਤਰ, ਕੁਝ ਕੁ ਇਲਾਕੇ ਪੁਆਧ ਦੇ, ਇਹਨਾਂ ਦੇ ਵਿੱਚੋਂ ਕਿਸੇ ਦੋ ਦੇ ਵਿੱਚ ਬਹੁਤ ਤਕੜਾ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇ। ਪਰ ਜੇਕਰ ਮਾਲਵੇ ਦਾ ਜ਼ਿਕਰ ਕਰੀਏ ਤਾਂ ਮਾਲਵੇ ਦੇ ਵਿੱਚ ਫਿਰੋਜ਼ਪੁਰ, ਮੁਕਤਸਰ ਸਾਹਿਬ, ਫਰੀਦਕੋਟ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਚੋਂ ਵੀ ਕਿਸੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਅਸਾਰ ਨੇ। ਵੈਸੇ ਓਵਰਆਲ ਪੰਜਾਬ ਦੇ ਹੋਰ ਕਾਫੀ ਖੇਤਰਾਂ ਤੱਕ ਮੀਂਹ ਪੈਣ ਦੇ ਅਸਾਰ ਨੇ, ਹਰਿਆਣਾ ਦੇ ਕਾਫੀ ਖੇਤਰਾਂ ਤੱਕ ਮੀਂਹ ਪੈਣ ਦੇ ਅਸਾਰ ਜਿਹੜਾ ਬਣੇ ਹੋਏ ਨੇ, ਤੇ ਰਾਜਸਥਾਨ ਦੇ ਵਿੱਚ ਵੀ ਮੀਂਹ ਥੋੜੇ ਰੂਪ ਦੇ ਵਿੱਚ ਪੈਣ ਦੇ ਅਸਾਰ ਬਣੇ ਹੋਏ ਨੇ। ਜਿਹੜਾ ਮੇਨ ਵੱਡਾ ਰਿਸਕ ਆ ਮਾਝਾ ਦੁਆਬਾ ਦੇ ਜਿਹੜੇ ਬਿਲਕੁਲ ਪਹਾੜਾਂ ਦੇ ਲਾਗੇ ਖੇਤਰ ਨੇ ਉੱਥੇ, ਤੇ ਉਸ ਤੋਂ ਬਾਅਦ ਜੰਮੂ ਦੇ ਤੇ ਜੰਮੂ ਵੱਲ ਦੇ ਜਿਹੜੇ ਹਿਮਾਚਲ ਦੇ ਪਹਾੜੀ ਖੇਤਰ ਨੇ ਉੱਥੇ ਜ਼ਿਆਦਾ ਰਿਸਕ ਆ ਕਿ ਅਗਲੇ ਚੌਵੀ ਛੱਤੀ ਘੰਟੇ ਦੌਰਾਨ ਕਾਫੀ ਵੱਡੇ ਪੱਧਰ ਤੇ ਭਾਰੀ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇ। ਇਸ ਤੋਂ ਬਾਅਦ ਇਹ ਸਿਸਟਮ ਸਤਾਈ ਦੀ ਸਵੇਰ ਨੂੰ ਇੱਥੋਂ ਅੱਗੇ ਇਹਨੇ ਖਤਮ ਹੋ ਜਾਣਾ, ਤੇ ਉਸ ਤੋਂ ਬਾਅਦ ਵੀ ਮੀਂਹਾਂ ਦਾ ਹਲਕਾ ਫੁਲਕਾ ਦੌਰ ਜਾਰੀ ਰਹੂਗਾ। ਤੇ ਸਤੰਬਰ ਦੇ ਪਹਿਲੇ ਦਿਨਾਂ ਦੇ ਵਿੱਚ ਇੱਕ ਹੋਰ ਲੋ ਪ੍ਰੈਸ਼ਰ ਏਰੀਆ ਇਸ ਪਾਸੇ ਨੂੰ ਕੂਚ ਕਰਦਾ ਜਾਪ ਰਿਹਾ, ਜਿਹਦੇ ਵਿੱਚੋਂ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਹੋਣਗੇ। ਉਹ ਘੱਟ ਹੋਊਗਾ ਜਾਂ ਐਵਰੇਜ ਹੋਊਗਾ, ਹਜੇ ਉਹਦੇ ਬਾਰੇ ਗੱਲ ਜਿਹੜੀ ਬਾਅਦ ਚ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲ ਫਿਲਹਾਲ ਇਹੋ ਹੀ ਅਪਡੇਟ ਆ ਜੀ, ਚਾਹੇ ਰਾਵੀ ਦੇ ਕਿਨਾਰੇ ਹੋ, ਚਾਹੇ ਬਿਆਸ ਦੇ ਕਿਨਾਰੇ ਹੋ, ਚਾਹੇ ਸਤਲੁਜ ਦੇ ਕਿਨਾਰੇ ਹੋ। ਸਤਲੁਜ ਦੇ ਕਿਨਾਰੇ ਹਰੀਕੇ ਹੈੱਡ ਤੋਂ ਬਾਅਦ ਜਿਹੜਾ ਫਾਜ਼ਿਲਕਾ ਤੱਕ ਪਲੀਜ਼ ਕਿਰਪਾ ਕਰਕੇ ਅਲਰਟ ਤੇ ਰਹੋ, ਦਰਿਆਵਾਂ ਤੋਂ ਦੂਰ ਰਹੋ। ਅਗਲੇ ਛੱਤੀ ਘੰਟੇ ਜਿੰਨੇ ਵੀ ਚੋਅ ਨੇ, ਜਿੰਨੇ ਵੀ ਖੱਡਾਂ ਨੇ, ਉਹਨਾਂ ਤੋਂ ਦੂਰ ਰਹੋ, ਕਿਉਂਕਿ ਸਥਿਤੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਜੋ ਜੋ ਲੋਕ ਲੋਕਲ ਪ੍ਰਸ਼ਾਸਨ ਆਪ ਜੀ ਨੂੰ ਹਦਾਇਤਾਂ ਜਾਰੀ ਕਰਦਾ, ਉਹਨਾਂ ਨੂੰ ਪਾਲਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਤੇ ਅਖੀਰ ਦੇ ਵਿੱਚ ਪ੍ਰਮਾਤਮਾ ਮਿਹਰ ਕਰੇ, ਜਿੰਨਾ ਮੀਂਹ ਜਾਪ ਰਿਹਾ ਪੈਣ ਦੇ ਆਸਾਰ ਨੇ ਜਾਂ ਜਿੰਨਾ ਅਸੀਂ ਆਪਣੀ ਜ਼ੁਬਾਨ ਚੋਂ ਕਹੀ ਜਾਂਦੇ ਹਾਂ, ਓਨਾ ਨਾ ਪਵੇ ਤਾਂ ਸਰ ਸਕਦਾਗਾ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।